ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਛੋਟੀ ਪੰਜਗਰਾਈ ਜਾਂ ਪੰਜਗਰਾਈ ਖੁਰਦ ਦੇ ਵਿੱਚੋਂ ਅੱਜ ਦੀ ਇਹ ਤੁਹਾਨੂੰ ਵੀਡੀਓ ਦਿਖਾਉਣ ਲੱਗਾ। ਬਾਈ ਸੰਦੀਪ ਦੇ ਘਰੋਂ ਵੀਡੀਓ ਬਣਾ ਰਹੇ ਆ ਤੇ ਵੀਰ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਜਰਸੀ ਗਾਵਾਂ ਜ਼ਿਆਦਾ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਵੀਡੀਓ ਦੇ ਟੋਟਲ ਨਗ ਸੱਤ ਹੈ ਜਿਹੜੇ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ 'ਚ ਦੋ ਗਾਵਾਂ ਜਿਹੜੀਆਂ ਬਹੁਤ ਛੇਤੀ, ਜਿਵੇਂ ਇਸ ਗਾਂ ਨੇ ਛੇਤੀ ਸੂ ਪੈਣਾ, ਤੇ ਇੱਕ ਵੱਛੀ ਬੜੇ ਚੰਗੇ ਢਾਂਚੇ ਦੀ ਹੈ, ਸੂਈ ਸਵਾਈ ਹੈ, ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ। ਦੋ ਛੋਟੇ ਬੱਚੇ ਦੋਸਤੋ ਜਰਸੀ ਨਸਲ ਦੇ ਤੇ ਤਿੰਨ ਹੋਰ ਗੱਭਣ ਵਹਿੜਾਂ। ਸੋ ਟੋਟਲ ਨਗ ਤੁਹਾਨੂੰ ਦਿਖਾਉਂਗਾ ਇਸ ਵੀਡੀਓ ਦੇ ਵਿੱਚ ਸੱਤ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਹੈ, ਹਮੇਸ਼ਾ ਹੀ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਤੁਸੀਂ ਆ ਕੇ ਦੇਖਿਆ ਕਰੋ, ਤਸੱਲੀ ਕਰਿਆ ਕਰੋ, ਆਪਦੀ ਤਸੱਲੀ ਕਰਕੇ ਖਰੀਦ ਲਿਆ ਕਰੋ। ਆਨਲਾਈਨ ਜਿਹੜੇ ਵੀਰ ਘਰੇ ਬੈਠੇ ਪਸ਼ੂ ਮੰਗਾਉਣਾ ਚਾਹੁੰਦੇ ਆ ਉਹ ਬੇਸ਼ੱਕ ਵੀਡੀਓ ਨੂੰ ਸਕਿਪ ਕਰ ਦਿਆ ਕਰੋ, ਕਿਉਂਕਿ ਮੈਂ ਹਮੇਸ਼ਾ ਹੀ ਇਹ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਤੁਸੀਂ ਪਸ਼ੂ ਖਰੀਦਣਾ ਉਹਦੀ ਤਸੱਲੀ ਵੀ ਤੁਸੀਂ ਕਰੋ। ਆਓ ਸ਼ੁਰੂਆਤ ਕਰੀਏ ਦੋਸਤੋ ਇੱਕ ਪਹਿਲੇ ਨੰਬਰ ਤੇ ਬਹੁਤ ਸੋਹਣੀ ਜਰਸੀ ਵਹਿੜ। ਸੰਦੀਪ ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਆਪਾਂ ਸੱਤ ਨਗ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਵਹਿੜ ਦਿਖਾ ਰਹੇ ਹਾਂ ਬਾਈ, ਕਿੰਨਵਾਂ ਸੂਆ ਸੂਈ ਹੈ?
ਬਾਈ ਪਹਿਲਾ ਸੂਆ ਸੂਈ ਆ ਬਾਈ, ਅੱਜ ਤੀਜਾ ਕੁ ਦਿਨ ਇਹਨੂੰ ਸੂਈ ਨੂੰ ਆ ਜੀ।
ਹੂੰ ਹੂੰ
ਤੇ ਪ੍ਰੋਪਰ ਬਾਈ ਜਿਹੜਾ ਮੰਨ ਕੇ ਚੱਲੋ ਵੀ ਬੋਲੇ ਤੋਂ ਹੀ ਖਾਲੀ ਆ ਜੀ।
ਠੀਕ ਹੈ।
ਇਸ ਟਾਈਮ ਦਾ ਹੋਊਗਾ ਬਾਈ ਚੌਦਾਂ ਪੰਦਰਾਂ ਕਿਲੋ ਬੋਲਾ ਜੀ।
ਦੰਦੋਂ ਕਿਵੇਂ ਇਹ?
ਦੰਦੋਂ ਬਾਈ ਇਹਨੇ ਇੱਕ ਦੰਦ ਦੋਂਦ ਦਾ ਕੱਢਣਾ ਸ਼ੁਰੂ ਕੀਤਾ ਜੀ।
ਅੱਛਾ, ਇੱਕ ਹੀ ਕੱਢਣਾ ਸ਼ੁਰੂ ਕੀਤਾ, ਦੂਜਾ ਹਜੇ ਨਹੀਂ ਕੱਢਿਆ।
ਹਾਂਜੀ ਹਾਂਜੀ
ਠੀਕ ਹੈ। ਅੱਛਾ, ਬੱਚਾ ਵੀ ਇਹਨੇ ਵੱਛੀ ਦਿੱਤੀ ਇਸ ਦੀ?
ਹਾਂਜੀ, ਬੱਚਾ ਵੀ ਵੱਛੀ ਆ ਜੀ।
ਹੂੰ
ਪ੍ਰੋਪਰ ਬਾਈ ਜਦੋਂ ਬੰਦਾ ਕੋਈ ਵੀ ਆਪਾਂ ਨੂੰ ਸੌਦਾ ਕਰੂਗਾ ਨਾ ਜੀ, ਇਹਦਾ ਸਾਰਾ ਬੱਚੇ ਦਾ ਰਿਕਾਰਡ ਵੀ ਤੇ ਇਹਦਾ ਵੱਛੀ ਦਾ ਵੀ ਫੋਨ ਤੇ ਆਪਾਂ ਨੂੰ ਮਿਲਿਆ ਬਾਈ।
ਠੀਕ ਹੈ।
ਤੇ ਇਹ ਤਿੰਨ ਕੁ ਵਹਿੜਾਂ ਬਾਈ ਉਧਰ ਆਈਆਂ ਇਹਦੇ ਨਾਲ ਹੀ ਇਕੱਠਾ ਹੀ, ਯਾਨੀ ਕਿ ਆਪਾਂ ਇੱਕ ਗਰੁੱਪ ਹੀ ਲਿਆ ਚਾਰਾਂ ਵੱਛੀਆਂ ਦਾ ਜੀ ਫਾਰਮ ਚੋਂ।
ਹੂੰ ਠੀਕ ਹੈ।
ਹਾਂਜੀ
ਇਹਦਾ ਰੇਟ ਕੀ ਰਹਿਣਾ ਸੰਦੀਪ?
ਬਾਈ ਰੇਟ ਫੋਨ ਤੇ ਆ ਜੀ।
ਖੋਲੀ ਦੋਸਤੋ, ਰੇਟ ਫੋਨ ਤੇ ਹੈ। ਇੱਕ ਦੰਦ ਬਾਈ ਕਹਿੰਦਾ ਚੱਕ ਰਹੀ ਹੈ, ਦੋ ਵਾਲਾ, ਇਹਨੂੰ ਤੁਸੀਂ ਹੁਣ ਦੋਂਦੀ ਮੰਨ ਲਓਗੇ ਬਜਟ।
ਰੇਟ ਬਾਈ ਇਹਦਾ ਲੱਖੋਂ ਬਾਹਰ ਆ ਜੀ, ਵੀ ਉਦੋਂ ਘੱਟ ਵਾਲਾ ਵੀ ਬਾਈ ਨਾ ਫੋਨ।
ਹੂੰ ਠੀਕ ਹੈ।
ਹਾਂਜੀ
ਬਹੁਤ ਸੋਹਣਾ ਢਾਂਚਾ ਦੋਸਤੋ ਵੈੜ ਦਾ, ਰੰਗ ਵੀ ਦੇਖਿਓ। ਇਹਨੇ ਬੱਚਾ ਵੀ ਵੱਛੀ ਨੂੰ ਜਨਮ ਦਿੱਤਾ ਤੇ ਚੌਦਾਂ ਕਿਲੋ ਵਾਂਗੂ ਬੌਲੇ ਤੋਂ ਸ਼ੁਰੂਆਤ ਕੀਤੀ ਹੈ। ਫੁੱਲ ਨਰੋਈ ਲਾਲ ਕਲਰ ਦੇ ਵਿੱਚ ਜਰਸੀ, ਬਹੁਤ ਸੋਹਣਾ ਰੰਗ। ਸੋ ਪਸ਼ੂ ਤੁਹਾਨੂੰ ਜਚਣਾ ਚਾਹੀਦਾ, ਤੁਸੀਂ ਆਪਦੀ ਸਮਝ ਨਾਲ ਖਰੀਦੋਗੇ, ਪਰ ਜਿਹੜੀ ਚੀਜ਼ ਸੋਹਣੀ ਦਿਸਦੀ ਹੈ ਉਹਨੂੰ ਸੋਹਣਾ ਕਿਹਾ ਜਾਂਦਾ। ਸੋ ਰੰਗ ਦੇਖੋ ਤੁਸੀਂ, ਥਣ ਹਵਾਨਾ ਦੇਖੋ, ਪੂਰੀ ਬਿੱਥੀ ਹੈ ਥਣਾਂ ਦੇ ਵਿੱਚ, ਕੋਈ ਭਲੂਣ ਨਹੀਂ ਦਿਸਦੀ ਹਵਾਨੇ ਤੇ, ਨਿੱਗਰ ਹਵਾਨਾ ਹੈ ਜਿੰਨਾ ਵੀ ਹੈ। ਕਮਾਲੀ ਇੱਧਰ ਹੀ ਸੰਦੀਪ। ਸੋ ਪਹਿਲਾ ਸੂਆ, ਤਾਜੀ ਸੂਈ ਵੀ ਜਰਸੀ, ਫੁੱਲ ਬਾਡੀ weight, ਪੂਰੀ ਲੰਬਾਈ, ਹਵਾਨਾ ਇਹਦਾ ਹੁਣ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ, ਚੰਗਾ ਦਿਸਦਾ ਦੋਸਤੋ। ਬਾਕੀ ਚੋ ਲਿਓ, ਪਾਸ ਤੁਸੀਂ ਕਰਨੀ ਹੈ। ਦੇਖੋ ਢਾਂਚਾ, ਹੱਥੀਂ ਚੁਆਈ ਵਾਲਾ ਥਣ, ਬੰਦੀ ਸੰਦੀਪ ਬਾਈ ਲਿਆ। ਸੋ ਸੋ ਦੰਦ ਆਪਾਂ ਵੀਡੀਓ 'ਚ ਦੇਖ ਸਕਦੇ ਹਾਂ ਤੁਸੀਂ, ਹਜੇ ਚੱਕਣੇ ਸ਼ੁਰੂ ਕੀਤੇ ਆ। ਠੀਕ ਹੈ ਸੰਦੀਪ, ਓਕੇ। ਹਜੇ ਹੁਣ ਹੀ ਚੱਕਣੇ ਸ਼ੁਰੂ ਕੀਤੇ ਆ ਦੋਂਦ ਵਾਲੇ ਦੰਦ ਦੋਸਤੋ, ਹਜੇ ਇਹ ਦੋਂਦੀ ਪੂਰੀ ਕੰਪਲੀਟ ਦੋਂਦੀ ਨਹੀਂ ਹੈ, ਦੋਂਦੀ ਹੋ ਗਈ ਕਿਉਂਕਿ ਜਦੋਂ ਦੰਦ ਪਸ਼ੂ ਤੋੜ ਜੇ ਉਹ ਦੋਂਦਿਆਂ 'ਚ ਗਿਣਿਆ ਜਾਂਦਾ, ਪਰ ਹਜੇ ਦੋਂਦ ਵਾਲੇ ਦੰਦ ਚੱਕ ਰਹੀ ਹੈ।
ਤੇਈ ਮਹੀਨੇ ਬਾਈ ਇਹਦੀ ਪ੍ਰੋਪਰ ਉਮਰ ਆ ਜੀ।
ਤੇਈ ਮਹੀਨੇ ਦੱਸੀ। ਠੀਕ।
ਹਾਂਜੀ ਹਾਂਜੀ, ਤੇਈ ਚੋਂ।
ਦੋਸਤੋ ਦੰਦ ਵੈਸੇ ਕਈ ਵਾਰ ਬਾਡੀ weight ਦੇ ਸਿਰ ਤੇ ਵੀ ਪਸ਼ੂ ਤੋੜ ਜਾਂਦਾ। ਤੇਈ ਮਹੀਨੇ ਬਾਈ ਕਹਿੰਦਾ ਇਹਦੀ ਉਮਰ ਮਾਲਕਾਂ ਨੇ ਦੱਸੀ ਹੈ, ਦੋ ਸਾਲ ਤੋਂ ਇੱਕ ਮਹੀਨਾ ਘੱਟ ਹੈ ਹਜੇ। ਇਹ ਤੋਂ ਅੱਗੇ ਦੋਸਤੋ ਇੱਕ ਹੋਰ ਜਰਸੀ। ਸੰਦੀਪ, ਇਹ ਕਿੰਨਵਾਂ ਸੂਆ ਸੂੰਦੀ ਹੈ?
ਬਾਈ ਇਹ ਆਪਾਂ ਨੂੰ ਦੂਜਾ ਦੱਸਿਆ ਜੀ, ਤੇ ਭਲਾ ਕੋਈ ਦੂਜਾ ਮੰਨ ਲੇ ਤੀਜਾ ਮੰਨ ਲਈ, ਪਰ ਗਾਂ ਦਾ ਦੁੱਧ ਬਹੁਤ ਦਿੱਤਾ ਵਾ ਇਹਦਾ ਜੀ।
ਹੂੰ, ਠੀਕ ਹੈ। ਕਿੰਨੇ ਕੁ ਦਿਨ ਲਊ?
ਹਜੇ ਬਾਈ ਅੱਜ ਦੇ ਬਾਰਾਂ ਦਿਨ ਪਏ ਆ ਜੀ।
ਠੀਕ ਹੈ, ਖੋਲੀ। ਢਾਂਚਾ ਇਹਦਾ ਵੀ ਚੰਗਾ ਦੋਸਤੋ। ਬਾਕੀ ਪੇਮੈਂਟ ਤੁਸੀਂ ਇਨਵੈਸਟ ਕਰਨੀ ਹੈ, ਕਿਸੇ ਨੇ ਵੱਧ ਲਾਉਣੇ ਆ, ਕਿਸੇ ਨੇ ਘੱਟ ਲਾਉਣੇ ਆ। ਤੋ ਇਹ ਵੀ ਗਾਂ ਚੰਗੀ ਹੈ, ਥਣ ਬਹੁਤ ਸੋਹਣਾ ਹੈ, ਹਵਾਨੇ ਦਾ ਰੁੱਖ ਚੰਗਾ ਰੱਖੂਗੀ, ਉੱਤੋਂ ਚੌੜੀ ਹੈ। ਹਜੇ ਬਾਰਾਂ ਦਿਨ ਬਾਕੀ ਬਾਈ ਦੱਸਦਾ। ਲਿਆ ਸੰਦੀਪ। ਦੋ ਛੋਟੇ ਬੱਚੇ ਬਾਈ ਕੋਲ ਵਿਕਰੀ ਵਾਲੇ ਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹਦਾ ਹਵਾਨਾ ਵੈੜ ਦਾ ਤੁਸੀਂ ਫੇਰ ਦੇਖ ਲਓ, ਥਣ ਬੜਾ ਚੰਗਾ ਲੱਗਾ, ਇਹ ਰੁੱਖ ਇਹਦੇ ਹਵਾਨੇ ਦਾ। ਸੰਦੀਪ, ਜਿਹੜੇ ਦੋ ਬੱਚੇ ਆ ਬਾਈ?
ਬਾਈ ਇਹਦੀ ਉਮਰ ਹੈਗੀ ਆ ਛੇ ਕੁ ਮਹੀਨੇ ਜੀ।
ਹੂੰ
ਆ ਤਾਂ ਆਪਣੇ ਕੋਲ ਮੰਨ ਕੇ ਚੱਲੋ ਬਾਈ ਗਾਂ ਹੀ ਆਈ ਸੀਗੀ ਤੇ ਗਾਂ ਵੇਚਤੀ।
ਹੂੰ
ਆਹ ਬੱਚਾ ਜੀ ਪੰਦਰਾਂ ਵੀਹ ਦਿਨ ਹੋ ਗਏ ਆਪਣੇ ਕੋਲ ਆਏ ਨੂੰ, ਇਹਦੀ ਉਮਰ ਹੈਗੀ ਨੌ ਕੁ ਮਹੀਨੇ ਬਾਈ।
ਇਹ ਕੀ ਰੇਟ ਰਹੂਗਾ ਇਹਨਾਂ ਦਾ?
ਇਹਨਾਂ ਦਾ ਰੇਟ ਬਾਈ ਮੰਨ ਕੇ ਚੱਲੋ ਜੇ ਕਰਾਉਣਾ ਬਾਈ ਕਰਾ ਲੇ ਕੋਈ, ਵੀਹ ਹਜ਼ਾਰ ਦਾ ਜੋੜਾ ਦੇ ਦਾਂਗੇ।
ਵੀਹ ਹਜ਼ਾਰ ਦਾ ਜੋੜਾ ਦੱਸੋ ਦੋ।
ਪਰ ਬਰੀਡ ਬਹੁਤ ਚੰਗੀ ਬਾਈ ਦੋਨਾਂ ਬੱਚਿਆਂ ਦੀ, ਢਾਂਚੇ ਪੂਰੇ ਮੰਨ ਕੇ ਚੱਲੋ ਜੀ ਜਿਵੇਂ ਹੈਗੇ ਆਪਣੇ ਸਾਹਮਣੇ ਆ ਜੀ, ਵੀ ਸਾਫ਼ ਤੇ ਨਾ ਬਾਈ ਬਾਹਲੇ ਲਿੱਸੇ ਕਹਿ ਸਕਦਾ ਨਾ ਰਾਜੀ, ਵੀ ਬਰੀਡ ਤੌਰ ਮੰਨ ਲਓ ਕੁਆਲਿਟੀ ਤੌਰ ਬਹੁਤ ਚੰਗੇ, ਕੋਈ ਫੋਟ ਛਾਂਗ ਨਹੀਂ ਬਾਈ ਇਹਨਾਂ ਦੇ, ਚਾਰ ਚਾਰ ਥਣ ਪ੍ਰੋਪਰ
ਹੂੰ, ਸਹੀ ਹੈ, ਠੀਕ ਠੀਕ ਹੈ। ਤਿੰਨ ਦੋਸਤੋ ਹੋਰ ਹੀਫਰ ਹੈਗੀਆਂ। ਸੰਦੀਪ ਬਾਈ, ਇਹਦੀ ਕੀ ਡਿਟੇਲ ਆ, ਦੰਦੋਂ ਕਿਵੇਂ ਬੱਚੀ?
ਬਾਈ। ਇਹ ਤਿੰਨੇ ਵੱਛੀਆਂ ਦੋ ਦੋ ਦੰਦ ਆ ਜੀ।
ਠੀਕ ਹੈ।
ਹਾਂਜੀ, ਤੇ ਤਿੰਨਾਂ ਦਾ ਹੀ ਜਾਨੀ ਕਿ ਮਹੀਨਾ ਮਹੀਨਾ ਉਹਨਾਂ ਨੇ ਦੱਸਿਆ ਬਾਈ।
ਕਿੰਨੇ ਚਿਰ ਦੀ ਗੱਭਣ ਹੈ?
ਆਹ ਵੱਛੀ ਦੇ ਪੰਜ ਚਾਰ ਦਿਨ ਉੱਪਰ ਰਹਿੰਦੇ ਆ ਜੀ, ਇਹਦੇ ਪੈਂਤੀ ਕੁ ਦਿਨ ਆ ਜੀ, ਜਿਵੇਂ ਉਹਦੇ ਅਠਾਈ ਕੁ ਦਿਨ ਬਈ ਪਰਲੀ ਦੇ ਬਾਈ, ਇਹਦੇ ਸਤਾਈ ਕੁ ਦਿਨ ਆ ਜੀ।
ਹਾਂ, ਠੀਕ ਹੈ,
ਆਹ ਕੰਡੀਸ਼ਨ ਇਹਨਾਂ ਦੀ ਵੀ ਆਹ ਵੱਛੀ ਪੰਜ ਸੱਤ ਦਿਨ ਵੱਧ ਲਊਗੀ ਉਹਨਾਂ ਨੂੰ ਵੀ।
ਠੀਕ ਹੈ, ਤੋਰ ਦੇ। ਠੀਕ ਹੈ,
ਹਾਂਜੀ ਹਾਂਜੀ। ਇਹਦੀ ਡਿਟੇਲ ਬਾਈ ਇਹ ਰੌਕ ਦੀ ਆ ਬਾਈ ਤੇ ਰੇਂਜਰ ਤੋਂ ਗੱਭਣ ਆ ਜੀ।
ਹੂੰ, ਠੀਕ ਹੈ।
ਸੋ ਢਾਂਚਾ ਦੇਖ ਲਓ। ਸੰਦੀਪ, ਉਧਰ ਨੂੰ ਮੋੜੀ ਬਈ, ਧੁੱਪ ਪੈਂਦੀ ਸਾਹਮਣੇ। ਸੋ ਵੱਛੀ ਦੇਖ ਸਕਦੇ ਹੋ ਦੋਸਤੋ, ਦੋ ਦੰਦ ਹੈ, ਪੈਂਤੀ ਕੁ ਦਿਨ ਬਾਕੀ ਆ, ਸੋਹਣਾ ਹਵਾਨਾ ਰੱਖਿਆ ਤੇ ਥਣ ਚੰਗੇ ਆ। ਛੱਡ ਦੇ ਸੰਦੀਪ। ਇਹ ਤੋਂ ਅੱਗੇ ਇੱਕ ਹੋਰ ਵੱਛੀ, ਤੁਸੀਂ ਇਹਦਾ ਢਾਂਚਾ ਫੇਰ ਦੇਖ ਲਓ। ਇੱਕ ਹੋਰ ਵੱਛੀ ਦੱਸੋ, ਇਹ ਵੀ ਦੋ ਦੰਦ ਹੈ, ਅਠਾਈ ਕੁ ਦਿਨ ਬਾਕੀ ਹੈ ਬਾਈ ਦੱਸਦਾ। ਇਹਦਾ ਵੀ ਢਾਂਚਾ ਸੋਹਣਾ। ਸੰਦੀਪ, ਅੱਗੋਂ ਮੋੜੀ ਬਾਈ, ਧੁੱਪ ਪਊਗੀ ਬਾਹਰੋਂ। ਇਹ ਵੀ ਦੋ ਦੰਦ ਵੱਛੀ ਹੈ, ਚੰਗੇ ਕੱਦ ਕਾਠ ਦੀ ਹੈ। ਇਹਦਾ ਮਹੀਨਾ ਦੱਸਿਆ?
ਹਾਂਜੀ ਹਾਂਜੀ ਬਾਈ।
ਸੋ ਇਹਦਾ ਇੱਕ ਮਹੀਨਾ ਬਾਕੀ ਹੈ ਦੋਸਤੋ, ਇਹਦੇ ਪੈਂਤੀ ਦਿਨ ਬਾਕੀ ਹੈ।
ਇਹਦਾ ਵੀ ਮਹੀਨਾ ਹੀ ਬਾਕੀ ਆ ਜੀ।
ਠੀਕ ਹੈ, ਉਹਦਾ ਵੀ ਮਹੀਨਾ, ਮਤਲਬ ਤੁਸੀਂ ਇਹ ਮੰਨ ਲਓ ਵੀ ਇਹ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਦੀ, ਸੌਰੀ, ਪੱਚੀ ਤੋਂ ਪੈਂਤੀ ਦਿਨਾਂ ਦੇ ਵਿੱਚ ਦੀ ਜਾਂ ਪੱਚੀ ਤੋਂ ਚਾਲੀ ਦਿਨਾਂ ਵਿੱਚ ਦੀ ਬੱਚੇ ਨੂੰ ਜਨਮ ਦੇ ਦੇਣਗੇ।
ਇਹਦੀ ਸਟਾਰਟਿੰਗ ਬਹੁਤ ਸੋਹਣੀ ਆ ਬਈ ਆ ਵੱਛੀ ਦੀ। ਇਹਦੀ ਲੇਵੇ ਦੀ ਸਟਾਰਟਿੰਗ ਵੇਖੋ ਕਿੰਨੀ ਸੋਹਣੀ ਕੀਤੀ ਹੈ।
ਸਾਫ ਸੁਥਰੀ ਵੈੜ। ਸੋ ਦੋਸਤੋ, ਇਹ ਨਾਗ ਅੱਜ ਦੀ ਵੀਡੀਓ ਚ ਵਿਕਾਊ ਸੀਗੇ ਬਾਈ ਕੋਲ, ਤੁਹਾਨੂੰ ਮੈਂ ਸੱਤ ਦਿਖਾਤੇ ਆ। ਜਿਹੜਾ ਪਸ਼ੂ ਜੱਚਦਾ ਹੈ, ਆਜੋ ਜੇ ਇੱਥੇ ਤੁਸੀਂ ਵੇਖਿਓ ਆ ਕੇ ਤੇ ਆਪਦੀ ਤਸੱਲੀ ਕਰਕੇ ਲੈ ਜਾਓ ਜਿਹੜਾ ਤੁਹਾਨੂੰ ਨਾਗ ਜਚੂਗਾ। ਸੌਦਾ ਸਿੱਧਾ ਮਾਲਕ ਨਾਲ ਹੋਣਾ ਤੇ ਨੰਬਰ ਬਾਈ ਦਾ ਸਕਰੀਨ ਤੇ ਹੈ। ਧੰਨਵਾਦ।